ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉੱਤੇ ਇਹਨਾਂ ਦੀ ਵਿਚਾਰ ਕਰਨੀ ਹੈ। ਇਹ ਸ਼ਬਦ ਨੇ ਅਬ ਹਿਰਦਾ, ਅੰਬ ਪਾਣੀ, ਇਹ ਆਵੇ ਅਬੈ ਵਿੱਚ, ਪਾਣੀ ਵਿੱਚ, ਇਹ ਸਾਰੇ ਪਾਣੀ ਦੇ, ਔਰ ਇਹ ਹਿਰਦਾ। ਇੱਕ ਹੈ ਅਭੈ, ਭੈ ਹੁੰਦਾ ਡਰ ਤੇ ਅਭੈ ਹੁੰਦਾ ਡਰ ਤੋਂ ਰਹਿਤ। ਭੈ ਕੀ ਹੈ? ਇਹ ਭਾਵਵਾਚਕ ਪੁਲਿੰਗ ਨਾਮ ਹੈ, ਭਾਵਵਾਚਕ ਪੁਲਿੰਗ ਨਾਮ ਹੈ। ਇਹਨਾਂ ਦੀ ਆਪਾਂ ਵਿਚਾਰ ਕਰਨੀ ਆ ਇਹਨਾਂ ਪੰਕਤੀਆਂ ਦੇ ਰਾਹੀਂ ਜੋ ਗੁਰਬਾਣੀ ਦੇ ਵਿੱਚੋਂ ਆਪਾਂ ਲਈਆਂ ਨੇ, ਇਹਨਾਂ ਦੀ ਆਪਾਂ ਵਿਚਾਰ ਕਰਨੀ ਹੈ। ਸੋ ਆਪਾਂ ਕਰੀਏ ਇਹਨਾਂ ਦੀ ਵਿਚਾਰ। ਪਹਿਲਾ ਹੈ ਅਬ, ਆੜਾ ਤੇ ਪੱਬਾ ਅਬ, ਇਹਦਾ ਹਿਰਦਾ ਤੇ ਪਾਣੀ ਵੀ ਆਇਆ, ਇਹਦਾ ਦੋਨੇ ਇਹਦੇ ਮਤਲਬ ਆਏ ਨੇ। ਜਿਵੇਂ ਪਹਿਲਾ ਹਿਰਦਾ, ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸੱਚ ਦੇਵਨਹਾਰ। ਸੱਚ ਦੇਵਨਹਾਰ। ਜੈਸੀ ਭੂਖ, ਜੈਸੀ ਭੂਖ, ਜਿਸ ਤਰ੍ਹਾਂ ਦੀ ਭੁੱਖ ਕਿਸੇ ਦੇ ਹਿਰਦੇ ਦੇ ਵਿੱਚ ਹੁੰਦੀ ਆ, ਜੋ ਜਿਹੀ ਵੀ ਭੁੱਖ ਹੁੰਦੀ ਆ, ਉਹਨੂੰ ਉਹ ਸਮਰੱਥ ਪਰਮਾਤਮਾ ਸਦਾ ਸਥਿਰ ਰਹਿਣ ਵਾਲਾ ਦੇਵਨਹਾਰ ਜਿਹੜਾ ਹੈ, ਉਹ ਪੂਰੀ ਕਰਦਾ ਹੈ। ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸੱਚ ਦੇਵਨਹਾਰ, ਐਸਾ ਗਿਆਨ ਸੁਨੋ ਅਬ ਮੋਰੇ। ਐਸਾ ਗਿਆਨ, ਐਸਾ ਗਿਆਨ ਸੁਨੋ ਮੇਰੇ। ਸਾਧ ਸੰਗਤ, ਇਹ ਜਿਹੜਾ ਹੈ ਐਸਾ ਗਿਆਨ ਸੁਨੋ ਅਬ, ਅਬ ਕੀ ਹੈ? ਹਿਰਦਾ। ਮੇਰੇ ਹਿਰਦੇ ਐਸਾ ਜਿਹੜਾ ਹੈ ਉਹ ਗਿਆਨ ਸੁਨੋ। ਅਬ ਤੋਂ ਭਾਵ ਆਪਣਾ ਹਿਰਦਾ, ਹਿਰਦਾ ਹੈ। ਉਸ ਤੋਂ ਅੱਗੇ ਹੈ ਪ੍ਰੀਤਮ ਪ੍ਰੀਤ ਬਨੀ ਅਬ ਐਸੀ ਜੋਤੀ ਜੋਤ ਮਿਲਾਈ। ਪ੍ਰੀਤਮ, ਹੇ ਪ੍ਰੀਤਮ, ਸੰਬੋਧਨ ਸ਼ਬਦ ਹੈ। ਪ੍ਰੀਤਮ ਪ੍ਰੀਤ ਬਨੀ, ਪ੍ਰੀਤ, ਪ੍ਰੀਤ, ਪ੍ਰੀਤ ਬਣੀ, ਬਣੀ, ਅਬ ਹਿਰਦਾ, ਹਿਰਦੇ ਵਿੱਚ ਐਸੀ, ਐਸੀ ਬਣੀ ਜੋਤੀ ਜੋਤ ਮਿਲਾਈ। ਜੋਤੀ ਮਨੁੱਖ ਦੀ ਜਿਹੜੀ ਆਤਮਾ ਹੈ, ਉਹ ਪਰਮਾਤਮਾ ਦੀ ਵਿੱਚ ਮਿਲ ਜਾਂਦੀ ਹੈ। ਭਾਵ ਸਾਡੀ ਜੋਤ ਹੁੰਦੀ ਆ, ਜੋਤੀ ਹੁੰਦੀ ਆ, ਉਹਦੀ ਜੋਤ ਹੁੰਦੀ ਆ, ਸਾਡੀ ਜੋਤੀ ਉਹਦੀ ਜੋਤ ਦੇ ਵਿੱਚ ਮਿਲ ਜਾਂਦੀ ਹੈ। ਇਹੋ ਜਿਹੀ ਜਿਹੜੀ ਹੈ ਹਿਰਦੇ ਦੇ ਅੰਦਰ ਜਿਹੜੀ ਆ ਉਹ ਪ੍ਰੀਤ ਬਣਦੀ ਹੈ।
ਨਾਨਕ ਨਦਰੀ ਧਨ ਸੁਹਾਗਣ, ਸ਼ਬਦ ਅਭ ਸਾਧਾਰੇ। ਨਾਨਕ ਨਦਰੀ ਧਨ ਸੁਹਾਗਣ, ਨਾਨਕ, ਹੇ ਨਾਨਕ, ਨਦਰੀ, ਉਹਦੀ ਨਜ਼ਰ ਦੇ ਰਾਹੀਂ, ਧਨ ਜਿਹੜੀ ਹੈ ਜੀਵ ਇਸਤਰੀ ਆ ਸੁਹਾਗਣ ਹੈ। ਸ਼ਬਦ ਅਭ ਸਾਧਾਰੇ, ਅਭ ਸ਼ਬਦ ਜਿਹੜਾ ਹੈ ਅਭ ਨੂੰ, ਅਭ ਹਿਰਦੇ ਨੂੰ, ਸਾਧਾਰੇ, ਸਾਧਾਰੇ ਅਭ, ਅਭ ਕੀ ਹੈ? ਹਿਰਦਾ। ਤੋ ਸਾਡਾ ਕਹਿਣ ਤੋਂ ਭਾਵ ਇੱਕ ਅਭ ਜਿਹੜਾ ਹੈ ਉਹ ਹਿਰਦੇ ਨੂੰ ਕਿਹਾ ਜਾਂਦਾ। ਅੱਗੇ ਮਨਮੁਖ ਤੇ ਅਭ ਭਗਤ ਨਾ ਹੋਵਸ, ਹਉਮੈ ਪਚੇ ਦੀਵਾਨੇ। ਮਨਮੁਖ ਤੇ, ਜਿਹੜੇ ਮਨਮੁਖ ਹਨ, ਮਨਮੁਖਾਂ ਤੋਂ ਅਭ ਭਗਤ, ਅਭ ਭਗਤ ਜਿਹੜੀ ਹੈ ਉਹ ਨਹੀਂ ਹੋ ਸਕਦੀ। ਅਭ ਭਗਤ ਹੁੰਦੀ ਹੈ ਜਿਵੇਂ ਉਹਦੇ ਨਾਲ ਹਿਰਦੇ ਨਾਲ ਪ੍ਰੀਤ ਜਿਹੀ ਲਾ ਕੇ ਕਰਨੀ, ਪ੍ਰੀਤ ਲਾ ਕੇ ਮਨਮੁਖਾਂ ਤੋਂ ਇਕਾਗਰਤਾ ਦੇ ਨਾਲ, ਜਿਵੇਂ ਅਸੀਂ ਕਹਿ ਸਕਦੇ ਹਾਂ ਇਕਾਗਰਤਾ ਦੇ ਨਾਲ ਪਰਮਾਤਮਾ ਦੀ ਭਗਤੀ ਨਹੀਂ ਹੁੰਦੀ। ਆਹ ਜਿਹੜੀ ਹੈ ਅਭ ਭਗਤ, ਇਹਨੂੰ ਕਹਿੰਦੇ ਆ ਇਕਾਗਰਤਾ। ਅਭ ਇਕਾਗਰਤਾ, ਹਿਰਦੇ ਦੀ ਇਕਾਗਰਤਾ ਦੇ ਨਾਲ ਜਿਹੜੀ ਆ ਉਹ ਪਰਮਾਤਮਾ ਦੀ ਭਗਤੀ ਨਹੀਂ ਹੁੰਦੀ। ਅੱਗੇ ਇੱਥੇ ਫਿਰ ਹੈ, ਇਹ ਪਾਣੀ ਵਾਸਤੇ ਵੀ ਆ ਗਿਆ, ਬਿਨ ਅਭ ਸ਼ਬਦ। ਅਭ ਸ਼ਬਦ, ਸ਼ਬਦ ਜਿਹੜਾ ਰੂਪੀ ਜਲ ਹੈ, ਸ਼ਬਦ ਰੂਪੀ ਜਲ ਬਿਨਾ ਨਾ ਮਾਂਜੀਏ ਸਾਚੇ ਤੇ ਸੱਚ ਹੋਏ। ਨਾ ਮਾਂਜੀਏ, ਮਾਂਜਿਆ ਨਹੀਂ ਜਾਂਦਾ। ਕੀ? ਮਨ, ਮਨ ਨੂੰ ਮਾਂਜਿਆ ਨਹੀਂ ਜਾ ਸਕਦਾ। ਮਨ ਜਿਹੜਾ ਹੈ ਉਹਨੂੰ ਕੀ ਹੈ, ਉਹ ਮਾਂਜਿਆ ਨਹੀਂ ਜਾ ਸਕਦਾ ਇਹਦੇ ਬਗੈਰ, ਸ਼ਬਦ ਰੂਪੀ ਜਲ ਤੋਂ ਬਗੈਰ। ਅੱਗੇ ਫਿਰ ਅ ਅੰਬ, ਔਂਕੜ ਲੱਗਿਆ ਹੈ, ਇਹ ਪਾਣੀ ਇੱਕ ਵਚਨ ਦੇ ਵਿੱਚ ਆ ਰਿਹਾ। ਜੇ ਇਹਨੂੰ ਚੱਕ ਦਿਓ ਤੇ ਬਹੁਵਚਨ ਪਾਣੀ ਹੋਏਗਾ। ਇਹ ਪਾਣੀ ਇੱਕ ਵਚਨ 'ਚ। ਕਹੋ ਨਾਨਕ ਹਮ ਤੁਮ ਗੁਰ ਖੋਈ ਹੈ। ਕਹੋ ਨਾਨਕ ਹਮ ਤੁਮ, ਨਾਨਕ, ਹੇ ਨਾਨਕ, ਹਮ ਤੁਮ ਗੁਰ ਖੋਈ ਹੈ, ਗੁਰੂ ਨੇ ਹਮ ਤੁਮ, ਹਮਰੀ, ਮੇਰੀ ਤੇਰੀ ਖੋਹ ਲਈ ਹੈ। ਅਭੈ ਅਭ ਮਿਲੋਗਨੀ, ਪਾਣੀ ਦੇ ਵਿੱਚ ਪਾਣੀ, ਮਿਲੋਗਨੀ ਮਿਲਣਾ, ਮਿਲ ਜਾਣਾ। ਅਭੈ ਸੇਤੀ ਅਭ ਰਲਿਆ, ਅਭੈ ਪਾਣੀ ਸੇਤੀ, ਪਾਣੀ ਵਿੱਚ ਪਾਣੀ ਰਲਿਆ, ਜਲ ਦੇ ਵਿੱਚ ਜਲ ਰਲਿਆ, ਬਹੁੜ ਨਾ ਨਿਕਸਿਆ ਜਾਏ, ਫਿਰ ਉਹ ਵੱਖਰਾ ਨਹੀਂ ਹੋ ਸਕਦਾ। ਜੇਕਰ ਅਸੀਂ ਦੋ ਪਾਣੀ ਇਕੱਠੇ ਕਰ ਲਈਏ ਨਾ, ਦੋ ਆਪਾਂ ਗਲਾਸ ਪਾਣੀ ਦੇ ਲੈ ਲਈਏ, ਇੱਕ ਇੱਧਰ ਏ, ਇੱਕ ਬੀ, ਉਹਨੂੰ ਪਾ ਲਈਏ ਤੇ ਫਿਰ ਏ ਦਾ ਵੱਖਰਾ ਕੱਢਣਾ, ਬੀ ਦਾ ਵੱਖਰਾ, ਉਹ ਨਹੀਂ ਨਿਕਸਦਾ, ਉਹ ਨਹੀਂ ਹੁੰਦਾ, ਉਹ ਨਹੀਂ ਨਿਕਸ ਨਹੀਂ ਹੁੰਦਾ। ਅਭੈ ਸੇਤੀ ਅਭ ਰਲਿਆ, ਬਹੁੜ ਨਾ ਨਿਕਸਿਆ ਜਾਏ, ਫਿਰ ਅੱਡ ਨਹੀਂ ਹੋ ਸਕਦਾ, ਅੱਡ ਨਹੀਂ ਹੋ ਸਕਦਾ। ਅੱਗੇ ਹੈ, ਇਹਦੇ 'ਚ ਸੰਬੰਧ ਕਾਰਕ 'ਚ ਆ ਜਾਂਦਾ, ਅਭੈ ਕੈ ਸੰਗ ਨੀਕਾ ਵੰਨ, ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ। ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ, ਅੰਭੈ ਅੰਤ ਮਿਲੋ। ਹੁਣ ਅੰਭੈ ਕੈ ਸੰਗ ਨੀਕਾ ਵੰਨ, ਅੰਭੈ ਤੋਂ ਭਾਵ ਹੈ ਸੰਬੰਧ ਕਾਰਕ ਹੈ, ਇਹ ਬਣ ਗਿਆ ਪਾਣੀ ਦੇ ਨਾਲ ਸੰਬੰਧ ਕਾਰਕ ਹੈ। ਕਹੋ ਨਾਨਕ ਕੁੰਭ, ਕੁੰਭ ਜੀ ਹੈ ਘੜਾ, ਕੁੰਭ ਜਿਹੜਾ ਹੈ ਘੜਾ ਹੈ। ਕਹੋ ਨਾਨਕ, ਨਾਨਕ ਜੀ ਕਹਿੰਦੇ ਕੁੰਭ ਜਲੈ, ਕੁੰਭ ਜਿਹੜਾ ਹੈ ਉਹ ਜਲੈ, ਜਲੇ ਪਾਣੀ ਵਿੱਚ, ਮਹਿ ਵਿੱਚ, ਪਾਣੀ ਵਿੱਚ, ਡਾਰਿਓ ਪਾਇਓ, ਅਭੈ ਅੰਭ ਮਿਲੋ। ਉਹ ਹੁਣ ਪਾਣੀ ਦੇ ਵਿੱਚ ਪਾਣੀ ਜਿਹੜਾ ਹੈ ਉਹ ਮਿਲ ਜਾਂਦਾ। ਅਧਿਕਰਨ ਕਾਰਕ ਵਿੱਚ, ਅਭੈ ਵਿੱਚ ਆ ਗਿਆ, ਇਹ ਅਧਿਕਰਨ ਕਾਰਕ ਦੇ ਵਿੱਚ ਹੈ। ਅੱਗੇ ਹੈ ਜਲਤ ਅੰਬ ਥੰਭ ਮਨ ਧਾਵਤ। ਸੜੇ ਜਲਦੇ ਹੋਏ ਨੂੰ, ਮਾਇਆ ਦੇ ਵਿੱਚ, ਤ੍ਰਿਸ਼ਨਾ ਦੇ ਵਿੱਚ ਜਲ ਰਹੇ ਮਨ ਨੂੰ। ਇਹ ਕੀ ਹੈ? ਇਹ ਜਲ ਜਿਹੜਾ ਹੈ, ਜਲ ਦੇ ਤੌਰ ਤੇ ਇਹ ਆਉਂਦਾ ਹੈ। ਪਰਮਾਤਮਾ ਦਾ ਜਿਹੜਾ ਨਾਮ ਹੈ, ਉਹ ਜਲ, ਜਲ ਰੂਪੀ ਉਹਦਾ ਨਾਮ ਜਿਹੜਾ ਹੈ ਉਹ ਜਲ ਹੈ। ਤੇ ਥੰਭ, ਔਰ ਇਹ ਥੰਭ ਦਾ ਵੀ ਹੈ ਕੰਮ ਕਰਦਾ, ਮਨ ਧਾਵਤ, ਤੇ ਧਾਵਤ ਮਨ ਨੂੰ, ਜਿਹੜਾ ਮਨ ਦੌੜਦਾ ਫਿਰਦਾ, ਉਹਨੂੰ ਠਹਿਰਾਉਂਦਾ। ਬੰਧਨ ਭਉ ਭਾਗਾ। ਜਿਉ ਜਲ ਅੰਬ ਉੱਪਰ ਕਮਲ ਨਿਰਾਰੇ, ਜਿਉ ਜਲ, ਜਿਸ ਤਰ੍ਹਾਂ ਜਲ ਅੰਬ, ਜਲ ਅੰਬ ਉੱਪਰ ਕਮਲ ਨਿਰਾਰੇ, ਉੱਪਰ ਜਿਵੇਂ ਉਹ ਕਮਲ ਦਾ ਫੁੱਲ ਪਾਣੀ ਦੇ ਵਿੱਚ ਉੱਪਰ ਰਹਿੰਦਾ ਤੇ ਪਾਣੀ ਦੇ ਉਹ ਉਹਨੂੰ ਬੜਾ ਉਛਾਲੇ ਮਾਰਦਾ, ਉਹਦੇ ਵਿੱਚ ਰਹਿੰਦਾ, ਉਹ ਵੱਖਰਾ ਰਹਿੰਦਾ ਨਿਰਾਰੇ, ਉਹਦੇ ਤੇ ਕੋਈ ਅਸਰ ਨਹੀਂ ਹੁੰਦਾ। ਇਹ ਬੰਦ ਆਪਾਂ ਨੂੰ ਅੰਬ ਦਾ ਪਤਾ ਲੱਗ ਗਿਆ। ਅੰਬ ਜਿਹੜਾ ਹੈ ਉਹ ਪਾਣੀ ਹੈ। ਕਾਚ ਗਗਰੀਆ ਅੰਬ ਮਝਰੀਆ, ਕਾਚ ਗਗਰੀਆ, ਕੱਚੀ ਗਗਰੀਆ ਜਿਹੜੀ ਹੈ ਉਹਦੇ ਵਿੱਚ ਕੀ ਆ? ਪਾਣੀ, ਜਲ, ਮਝਰੀਆ ਵਿੱਚ। ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ। ਕਹੋ ਨਾਨਕ, ਨਾਨਕ ਜੀ ਕਹਿੰਦੇ ਕੁੰਭ ਜਿਹੜਾ ਹੈ ਉਹਨੂੰ ਜਲੈ ਮਹਿ, ਜਲ ਦੇ ਵਿੱਚ, ਡਾਰਿਓ ਪਾਇਓ, ਅੰਭੈ ਅੰਬ ਮਿਲੋ, ਪਾਣੀ ਦੇ ਨਾਲ ਪਾਣੀ ਮਿਲ ਜਾਂਦਾ, ਪਾਣੀ ਦੇ ਨਾਲ ਪਾਣੀ ਮਿਲਦਾ। ਅੰਬ ਹੈ, ਅੰਬ। ਅੱਗੇ ਹੈ, ਅਗਲਾ ਲਫ਼ਜ਼ ਹੈ ਅਭੈ। ਅਭੈ, ਭੈ ਹੁੰਦਾ ਡਰ, ਭਾਵਾਚਕ ਪੁਲਿੰਗ ਹੈ ਡਰ, ਤੇ ਜਿਹੜਾ ਆ ਲਾ ਦਈਏ ਆੜਾ, ਉਹ ਹੁੰਦਾ ਡਰ ਤੋਂ ਰਹਿਤ, ਡਰ ਤੋਂ ਰਹਿਤ। ਅਭੈ ਡਰ ਤੋਂ ਰਹਿਤ। ਅਭੈ ਨਿਰੰਜਨ ਪਰਮ ਪਦ ਤਾ ਕਾ ਭੀਖਕ ਹੋਏ। ਅਭੈ ਨਿਰੰਜਨ, ਅਭੈ ਭੈ ਤੋਂ ਰਹਿਤ, ਨਿਰੰਜਨ ਪਰਮ ਪਦ, ਪਰਮ ਪਦ ਹੁੰਦਾ ਆਤਮਿਕ ਜੀਵਨ ਦੀ ਸ੍ਰੇਸ਼ਟ ਪਦਵੀ, ਉੱਤਮ ਪਦਵੀ। ਤਾ ਕਾ ਭੀਖਕ ਹੋਏ ਭਉ ਤਜ ਜਾਏ, ਭਉ ਡਰ ਤਜ, ਭਉ ਭਜ ਜਾਏ, ਭੱਜ ਜਾਂਦਾ, ਅਭੈ ਹੋਏ ਰਹੀਏ। ਇਹ ਅਭੈ, ਅਭੈ ਨਹੀਂ ਕਹਿਣਾ ਇਹਨੂੰ, ਅਭੈ ਨਹੀਂ ਕਹਿਣਾ, ਅਭੈ ਕਹਿਣਾ, ਅਭੈ, ਅਭੈ ਨਹੀਂ, ਇਕੱਠਾ ਨਹੀਂ, ਅਭੈ ਹੋਏ ਰਹੀਏ। ਅੱਗੇ ਸਰਨ ਪਰਿਓ ਨਾਨਕ ਠਾਕੁਰ ਕੀ, ਸਰਨ ਪਰਿਓ ਨਾਨਕ ਠਾਕੁਰ ਕੀ, ਸਰਨ ਪਰਿਓ। ਅਭੈ ਦਾਨ ਸੁਖ ਪਾਇਓ, ਅਭੈ ਡਰ ਰਹਿਤ, ਦਾਨ ਸੁਖ ਪਾਇਓ, ਦਾਨ ਸੁਖ ਪਾਇਆ, ਪਾਇਓ। ਸੋ ਸਾਧ ਸੰਗਤ, ਇਹ ਜਿਹੜੇ ਲਫ਼ਜ਼ ਪਾਣੀ ਤੇ ਹਿਰਦਾ, ਇਹ ਦੋ ਆ, ਇਹਨਾਂ ਨੂੰ ਅਸੀਂ ਵੱਖ ਕਰਨ ਦਾ, ਜੋ ਇਹ ਵੱਖ-ਵੱਖ ਨੇ, ਇਹਨਾਂ ਦੇ ਪੰਕਤੀਆਂ ਦੇ ਅਨੁਸਾਰ ਆਪਾਂ ਇਹਨਾਂ ਨੂੰ ਸਮਝਣ ਦਾ ਯਤਨ ਕੀਤਾ। ਇਸੇ ਤਰ੍ਹਾਂ ਇੱਕ ਵੱਖਰਾ ਲਫ਼ਜ਼ ਹੈ ਅਭੈ, ਇਹਦੇ ਨਾਲ ਮਿਲਦਾ ਜੁਲਦਾ, ਤਾਂ ਇੱਥੇ ਲਿਖਿਆ ਅਭੈ, ਡਰ ਤੋਂ ਰਹਿਤ। ਅਭੈ, ਭੈ ਹੁੰਦਾ ਡਰ, ਤੇ ਅਭੈ ਜਿਹੜਾ ਹੈ ਉਹ ਡਰ ਤੋਂ ਰਹਿਤ ਹੈ। ਭਉ ਹੁੰਦਾ ਨਾ ਜੀ, ਭਉ, ਭਉ ਜਿਹੜਾ ਹੈ ਉਹ ਹੁੰਦਾ ਇੱਕ ਵਚਨ। ਭਉ, ਭਉ ਕੀ ਹੁੰਦਾ? ਇੱਕ ਵਚਨ। ਜਿਵੇਂ ਅਸੀਂ ਲਿਖਦੇ ਹਾਂ ਭਉ, ਆਹ ਇੱਕ ਵਚਨ, ਇਹਦਾ ਬਹੁਵਚਨ ਭੈ ਬਣ ਜਾਂਦਾ, ਭੈ ਬਣ ਗਿਆ। ਠੀਕ ਹੈ। ਹੁਣ ਇੱਥੇ ਅਭੈ, ਡਰ ਤੋਂ ਰਹਿਤ, ਡਰ ਤੋਂ ਰਹਿਤ, ਡਰ ਤੋਂ ਰਹਿਤ। ਸੋ ਸਾਧ ਸੰਗਤ, ਇਹ ਸਾਰੇ ਲਫ਼ਜ਼ਾਂ ਦੀ ਆਪਾਂ ਵਿਚਾਰ ਕੀਤੀ ਹੈ। ਸੋ ਇੰਨੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਅਗਲੇ ਜਿਹੜੀ ਆ ਵਿਚਾਰ ਆਪਾਂ ਫੇਰ ਮਿਲਾਂਗੇ। ਔਰ ਇਸ ਤੋਂ ਅਗਲਾ ਵਿਸ਼ਾ ਜਿਹੜਾ ਹੈ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸੋ ਇੰਨੀ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।